ਨਿਹਾਲ। ਬਹੁਤ ਹੀ ਪਰਮ ਸਤਿਕਾਰਯੋਗ ਨਗਰ ਮਧੀਰ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਮੇਰੇ ਬਜ਼ੁਰਗੋ, ਮਾਤਾਵਾਂ, ਭੈਣਾਂ, ਮੇਰੇ ਨੌਜਵਾਨ ਸਾਥੀ ਵੀਰ, ਪਾਰਟੀ ਦੇ ਸਾਰੇ ਦਰਜਾ ਬਦਰਜਾ ਸਾਡੇ ਅਹੁਦੇਦਾਰ ਸਾਹਿਬਾਨ ਮੇਰੇ ਨਾਲ ਹੈ, ਮੇਰੇ ਸਾਥੀ ਵੀਰ, ਮੇਰੇ ਕੁਲੀਗ ਲਾਡੀ ਢੋਸ ਜੀ, ਐਮਐਲਏ ਸਾਹਿਬ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ। ਸਭ ਤੋਂ ਪਹਿਲਾਂ ਤਾਂ ਮਧੀਰ ਵਾਲਿਓ, ਤੁਹਾਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਮੁਬਾਰਕਬਾਦ ਕਿ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੰਮ ਅੜੇ ਪਏ ਸੀਗੇ ਗਿੱਦੜਬਾਹਾ ਹਲਕੇ ਦੇ, ਉਹਨਾਂ ਦੀ ਕੰਮ ਦੀ ਸ਼ੁਰੂਆਤ ਹੈ ਜਿਹੜੀ ਉਹ ਪਿਛਲੇ ਕੁਝ ਸਮੇਂ ਤੋਂ ਸ਼ੁਰੂ ਹੋਈ ਹੋਈ ਹੈ। ਪਹਿਲਾਂ ਵੀ 2 ਸਾਲਾਂ ਦੇ ਵਿੱਚ ਚਾਹੇ 24 ਘੰਟੇ ਬਿਜਲੀ ਦੀ ਆਪਾਂ ਗੱਲ ਕਰ ਲਈਏ, ਹਰ ਘਰ ਨੂੰ ਬਿਜਲੀ ਫ੍ਰੀ ਦੀ ਗੱਲ ਕਰ ਲਈਏ, ਦਿਨੇ ਲਾਈਟ ਦੀ ਸਹੂਲਤ ਦੀ ਗੱਲ ਕਰ ਲਈਏ, ਨੌਕਰੀਆਂ ਦੀ ਗੱਲ ਕਰ ਲਈਏ 45,000 ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਸਿਹਤ ਤੇ ਸਿੱਖਿਆ ਸਹੂਲਤਾਂ ਦੀ ਗੱਲ ਕਰ ਲਈਏ, ਸਾਰਿਆਂ ਦੇ ਵਿੱਚ ਬਹੁਤ ਕੰਮ ਹੋਇਆ ਹੈ। ਪਰ ਜਿਹੜੇ ਮੁੱਢਲੇ ਕੰਮ, ਕਈ ਕੰਮ ਜਿਹੜੇ ਰੁਕੇ ਪਏ ਸੀਗੇ ਪਿਛਲੇ ਲੰਬੇ ਸਮੇਂ ਤੋਂ, ਲੰਬੇ ਸਮੇਂ ਦੀਆਂ ਸਰਕਾਰਾਂ ਤੋਂ, ਉਹਨਾਂ ਦਾ ਕੰਮ ਦਾ ਸ਼ੁਰੂਆਤ ਹੈ ਉਹ ਵੀ ਹੋ ਚੁੱਕੀ ਹੈ। ਤੇ ਇਸੇ ਲੜੀ ਦੇ ਵਿੱਚ ਅੱਜ ਗਿੱਦੜਬਾਹਾ ਹਲਕੇ ਦੇ 130 ਕਿਲੋਮੀਟਰ ਲੰਬੀਆਂ ਸੜਕਾਂ, ਲਿੰਕ ਰੋਡਾਂ, ਫਿਰਨੀਆਂ 18.5 ਕਰੋੜ ਦੀ ਲਾਗਤ ਦੇ ਨਾਲ ਉਹ ਸ਼ੁਰੂਆਤ ਹੈ ਉਹਨਾਂ ਦੀ ਹੋਣ ਜਾ ਰਹੀ, ਜਿਹਦੇ ਵਿੱਚ ਤੁਹਾਡੇ ਹਿੱਸੇ ਵੀ ਦੋ ਸੜਕਾਂ ਫਿਰਨੀਆਂ 2 ਕਰੋੜ 21 ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਆਈਆਂ ਨੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਭਗਵੰਤ ਮਾਨ ਜੀ ਦੀ ਸਰਕਾਰ ਦੀ ਅਗਵਾਈ ਦੇ ਵਿੱਚ ਕੱਲਾ ਕੱਲਾ ਕੰਮ ਹੈ ਜਿਹੜਾ ਉਹ ਗਿੱਦੜਬਾਹਾ ਹਲਕੇ ਦਾ ਹੋਊਗਾ। ਉਹਦੇ ਲਈ ਸਾਨੂੰ ਤੁਹਾਡੇ ਸਾਥ ਸਹਿਯੋਗ ਦੀ ਲੋੜ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਚਾਹੇ ਸਾਰੇ ਦਾ ਸਾਰਾ ਮਾਲਵਾ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤਿਆ, 69 ਦੇ ਵਿੱਚੋਂ 66 ਸੀਟਾਂ ਆਈਆਂ, ਪਰ ਤੁਸੀਂ ਕਿਸੇ ਗੱਲੋਂ ਪਛੜ ਗਏ। ਪਰ ਮੈਂ ਸਮਝਦਾ ਕਿ ਇਹ ਇੱਕ ਸੁਨਹਿਰੀ ਮੌਕਾ ਹੈ ਤਾਂ ਕਿ ਸਰਕਾਰ ਦੇ ਵਿੱਚ ਤੁਸੀਂ ਆਪਦਾ ਨੁਮਾਇੰਦਾ ਜਿਹੜਾ ਉਹ ਭੇਜ ਸਕੋ, ਤੁਹਾਡਾ ਵਕੀਲ ਬਣ ਕੇ ਤੁਹਾਡੇ ਸਾਰੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਨੁਮਾਇੰਦਾ ਕਰੂਗਾ। ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਸੋ ਤਕੜੇ ਹੋ ਜਾਓ, ਹੰਭਲਾ ਮਾਰੋ, ਹਿੰਮਤ ਕਰੋ। ਕੱਲਾ ਕੱਲਾ ਕੰਮ ਹੈ ਜਿਹੜਾ ਉਹ ਗਿੱਦੜਬਾਹਾ ਹਲਕੇ ਦਾ ਉਹ ਕਰਾ ਕੇ ਦਮ ਲਊਗੀ ਭਗਵੰਤ ਮਾਨ ਜੀ ਦੀ ਸਰਕਾਰ। ਸੋ ਇੰਨੇ ਹੀ ਸ਼ਬਦਾਂ ਦੇ ਨਾਲ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।